ਸ਼੍ਰੋਮਣੀ akali dal ਦੀ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਸ਼੍ਰੋਮਣੀ akali dal ਨੂੰ ਲੋਕ ਚਾਹੁੰਦੇ ਨੇ, ਤੁਸੀਂ ਅੱਗੇ ਵੀ ਇੰਟਰਵਿਊਜ਼ ਦੇ ਵਿੱਚ ਇਹ ਕਹਿੰਦੇ ਹੋ। ਤੇ ਸ਼੍ਰੋਮਣੀ akali dal, akali dal ਬਹੁਤ ਤਰ੍ਹਾਂ ਦੇ ਨੇ। akali dal Amritpal Singh ਵਾਲਾ ਵਾਰਸ ਪੰਜਾਬ ਦੇ ਵੀ ਹੈ, akali dal Amritsar ਵੀ ਹੈ, ਤੇ ਇੱਕ ਜਿਹਨੂੰ ਆਪਾਂ ਬਾਦਲ ਧੜਾ ਕਹਿ ਦਿੰਦੇ ਆ ਹੁਣ ਉਹ ਵੀ ਹੈ, ਤੇ ਇੱਕ ਤੁਹਾਡੇ ਵਾਲਾ ਵੀ ਹੈ। ਲੋਕ ਕਿਹੜੇ ਸ਼੍ਰੋਮਣੀ akali dal ਨੂੰ ਚੁਣਨ?
ਦੇਖੋ, ਲੋਕ ਆਪਣੀ ਚੁਆਇਸ ਨਾਲ ਚੁਣਦੇ ਨੇ।
ਜੀ।
ਕਦੇ ਇਹ ਨਹੀਂ ਵੀ ਤੁਹਾਡੇ ਕਹੇ ਤੇ ਜਾਂ ਮੇਰੇ ਕਹੇ ਤੇ, ਔਰ ਇੱਕ akali dal ਨੂੰ ਵੋਟ ਪਾਉਂਦੇ ਨੇ, ਕਦੇ ਵੀ ਦੋ ਥਾਂ ਵੋਟ ਨਹੀਂ ਪਾਉਂਦੇ ਹਨ। ਸਿਮਰਨਜੀਤ ਸਿੰਘ ਮਾਨ ਖੜੇ ਹੋਏ ਨੜਿੰਨਵੇਂ ਦੇ ਵਿੱਚ, ਸਾਰੀਆਂ ਵੋਟਾਂ ਉਹਨਾਂ ਨੂੰ ਪੈ ਗਈਆਂ।
ਜੀ।
ਐਤਕੀ ਅੰਮ੍ਰਿਤਪਾਲ ਖੜਾ ਹੋਇਆ, ਸਾਰੀਆਂ ਵੋਟਾਂ ਉਹਨੂੰ ਪੈ ਗਈਆਂ। ਸੋ ਲੋਕ ਇੱਕੋ akali ਜਿਹੜਾ ਲੋਕਾਂ ਦੇ ਮਨ ਦੇ ਵਿੱਚ ਆ ਜਾਏ ਕਿ ਇਹ akali dal ਠੀਕ ਹੈ, ਲੋਕ ਉਸੇ ਨੂੰ ਵੋਟ ਪਾਉਂਦੇ ਨੇ।
ਜੀ।
ਜਿੰਨੇ ਮਰਜ਼ੀ ਹੋ ਜਾਣ, ਲੋਕ ਵੋਟ ਇੱਕ ਨੂੰ ਪਾਉਣਗੇ।
ਹਾਂਜੀ, ਜਿਹੜੀਆਂ ਤੁ- ਤੁਸੀਂ ਪਰਚੀਆਂ ਵੰਡ ਰਹੇ ਹੋ ਉਹਨਾਂ ਦੇ ਉੱਤੇ ਲਿਖਿਆ ਹੋਇਆ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਲੋਕ ਤੁਹਾਨੂੰ ਚੁਣਦੇ ਵੀ ਨੇ ਤਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਊਗਾ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਸਾਡਾ ਸ਼ੁਰੂ ਇੱਥੋਂ ਕੰਮ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਹੈ ਬੰਦਿਆਂ ਦੇ ਵਿੱਚ।
ਜੀ।
ਸਭ ਤੋਂ ਉੱਚਾ ਸਾਡੇ ਜੇ ਆਪਾਂ ਸਨਮਾਨਯੋਗ ਕਹਿ ਦਈਏ ਤਾਂ ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਅਸੀਂ ਨਤਮਸਤਕ ਹੁੰਦੇ ਹਾਂ, ਉਦੋਂ ਵੱਡੀ ਗੱਲ ਸਾਡੇ ਲਈ ਕੋਈ ਹੈ ਨਹੀਂ।
ਜੀ।
ਉਹ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆ ਜਾਂਦਾ। ਅਸੀਂ ਅਕਾਲ ਤਖਤ ਸਾਹਿਬ ਦੇ ਬੰਦਿਆਂ ਨੂੰ ਇਸ ਤਰ੍ਹਾਂ ਗੱਲ ਵੀ ਜਿਵੇਂ ਅਸੀਂ ਬੰਦੇ ਲਾਏ ਨੇ ਵੀ ਅਸੀਂ ਕਰਿਆ ਜੋ ਆਪਾਂ ਦੇਖ ਹੀ ਰਹੇ ਹਾਂ ਜੋ ਹੋ ਰਿਹਾ।
ਹਾਂਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਸੰਸਥਾਵਾਂ ਸਾਨੂੰ ਚੁਣ ਕੇ ਦੇਣ ਬੰਦੇ ਸ਼੍ਰੋਮਣੀ ਕਮੇਟੀ ਨੂੰ, ਤੇ ਸ਼੍ਰੋਮਣੀ ਕਮੇਟੀ ਉਹਨਾਂ ਵਿੱਚ ਦੋ ਚੁਣ ਲੈਣ, ਚਾਰ ਚੁਣ ਲੈਣ, ਛੇ ਚੁਣ ਲੈਣ, ਉਹਦੇ ਵਿੱਚੋਂ ਇੱਕ ਬੰਦਾ ਲਾਉਣ, ਇੱਕ ਮਾਨ ਮਰਿਆਦਾ ਹੋਵੇ ਉਹਨੂੰ ਲਾਉਣ ਦੀ।
ਜੀ।
ਔਰ ਬੰਦਿਆਂ ਦਾ ਉਹ ਬੰਦੇ ਹੋਣ ਜਿਹਨਾਂ ਦਾ ਕੱਦ ਕਾਠ ਬਹੁਤ ਵੱਡਾ ਹੋਵੇ। ਇਹ ਨਾ ਹੋਵੇ ਜਿਵੇਂ ਅੱਜ ਪਹਿਲਾਂ ਅਸੀਂ ਲਾ ਦਿੰਦੇ ਹਾਂ, ਫਿਰ ਅਸੀਂ ਕਹਿੰਦੇ ਇਹ ਆਰ ਐਸ ਐਸ ਵਾਲੇ ਨੇ, ਇਹ ਬੀਜੇਪੀ ਵਾਲੇ ਨੇ, ਇਹ ਪਾਰਟੀ ਨੂੰ ਖਤਮ ਕਰਨਾ ਚਾਹੁੰਦੇ ਨੇ। ਅਸੀਂ ਉਹ ਲਾਏ ਨੇ, ਅਸੀਂ ਉਹ ਇਹ ਗੱਲ ਕਹਿ ਰਹੇ ਹਾਂ ਜੋ ਸ਼੍ਰੀ ਹਰਿਮੰਦਰ ਸਾਹਿਬ ਦਾ ਹੈੱਡ ਗ੍ਰੰਥੀ ਹੈ, ਉਹਨੂੰ ਅਸੀਂ ਇਹ ਗੱਲ ਕਹੀ ਵੀ ਆਰ ਐਸ ਐਸ ਨਾਲ ਜੁੜਿਆ ਹੋਇਆ, ਇਹ ਪਾਰਟੀ ਨੂੰ ਖਤਮ ਕਰਨਾ।
ਜੀ।
ਬਸ ਸਾਡੇ ਲਈ ਘਾਤਕ ਗੱਲ ਸਭ ਤੋਂ ਵੱਧ ਇਹ ਹੋਈ ਹੈ।
ਜੀ।
ਤੇ ਫਿਰ ਉਹਨਾਂ ਨੂੰ ਜੇ ਲਾਉਣਾ ਵੀ ਹੈ, ਫਿਰ ਵੀ ਉਹਦੀ ਇੱਕ ਮਾਨ ਮਰਿਆਦਾ ਹੋਣੀ ਚਾਹੀਦੀ ਹੈ, ਇੱਕ ਵਿਧਾਨ ਹੋਣਾ ਚਾਹੀਦਾ ਹੈ ਕਿ ਜੇ ਲਾਉਣਾ, ਇਹ ਨਹੀਂ ਮੈਂ ਉੱਠ ਖੜਿਆ, ਮੈਂ ਲਾਤਾ, ਮੈਂ ਪ੍ਰਧਾਨ ਹੋ ਗਿਆ, ਉਹ ਬਣ ਗਿਆ।
ਹੂੰ।
ਤੇ ਉਹਦੇ ਲਈ ਸੰਸਥਾਵਾਂ ਇਕੱਠੀਆਂ ਹੋਣ, ਸੰਸਥਾਵਾਂ ਬੈਠ ਕੇ ਫੈਸਲਾ ਕਰਨ ਕਿ ਆਹ ਗਲਤੀ ਹੋ ਗਈ ਤੇ ਹੁਣ ਇਹਦਾ ਨਹੀਂ ਹੱਕ ਬਣਦਾ ਤੇ ਇਹਦੀ ਬਜਾਏ ਤੇ ਇਹਨੂੰ ਇਸ ਤਰੀਕੇ ਨਾਲ ਲਾ ਦਈਏ।
ਜੀ।
ਇੱਕ ਮਤਲਬ ਤੌਰ ਤਰੀਕਾ ਹੋਣਾ ਚਾਹੀਦਾ ਹੈ ਕਿ ਇਹ ਨਹੀਂ ਵੀ ਜਦੋਂ ਜੀ ਕੀਤਾ ਤੁਸੀਂ ਲਾ ਦਿਓ।
ਹਾਂਜੀ। ਅਹ ਰੱਖੜਾ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਜਦੋਂ ਇਲੈਕਸ਼ਨ ਆਉਂਦੀ ਹੈ, ਜੋ ਚੋਣਾਂ ਵੀ ਲੜੋਗੇ ਤਾਂ ਕਿਸੇ ਪਾਰਟੀ ਨਾਲ ਅਲਾਈਅੰਸ ਕਰਨ ਬਾਰੇ ਵੀ ਸੋਚ ਸਕਦੇ ਹੋ?
ਦੇਖੋ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਅੱਜ ਤਾਂ ਸਿਰਫ ਪੰਥ ਦੀ ਗੱਲ ਹੈ।
ਜੀ।
ਜੋ ਸਾਨੂੰ ਲੋਕ ਕਹਿਣਗੇ, ਲੋਕਾਂ ਦੇ ਮੁਤਾਬਕ ਲੋਕਾਂ ਦੇ ਨਾਲ ਹੀ ਗੱਲ ਕਰਨੀ ਹੈ। ਲੋਕਾਂ ਨੇ ਬਣਾਉਣਾ ਹੈ, ਲੋਕਾਂ ਨੇ ਹਰਾਉਣਾ ਹੈ, ਲੋਕਾਂ ਨੇ ਹਟਾਉਣਾ ਹੈ।
ਜੀ।
ਇਹ ਸਾਰਾ ਕੁਝ ਪਬਲਿਕ ਦੇ ਹੱਥ ਹੈ। ਜੇ ਪਬਲਿਕ ਚਾਹੂਗੀ ਕਿ ਸਾਨੂੰ ਆਹ ਚੀਜ਼ ਕਰਨੀ ਚਾਹੀਦੀ ਹੈ, ਉਹ ਅਸੀਂ ਕਰਾਂਗੇ।
ਜੀ।
ਜੇ ਪਬਲਿਕ ਕਹੂਗੀ ਕਿ ਨਹੀਂ, ਸਾਨੂੰ ਬਿਲਕੁਲ ਸਾਨੂੰ ਪੰਥਕ ਇਲੈਕਸ਼ਨ ਲੜਨੀ ਚਾਹੀਦੀ ਹੈ, ਸ਼੍ਰੋਮਣੀ akali dal ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ, ਤਕੜੇ ਹੋ ਕੇ ਲੜਨੀ ਚਾਹੀਦੀ ਹੈ, ਇਕੱਲੇ akali dal ਨੂੰ ਵੀ ਲੋਕ ਜਿਤਾਉਂਦੇ ਨੇ।
ਬਿਲਕੁਲ।
ਅੰਮ੍ਰਿਤਪਾਲ ਨੂੰ ਇਕੱਲੇ ਨੂੰ ਜਿਤਾਇਆ, ਦੋ ਲੱਖ ਵੋਟ ਤੇ ਜਿੱਤਿਆ।
ਹਾਂਜੀ।
ਸਿਮਰਨਜੀਤ ਸਿੰਘ ਮਾਨ ਜਦੋਂ ਖੜਾ ਹੋਇਆ, ਇਕੱਲੇ akali dal ਨੂੰ ਜਿਤਾਇਆ ਸੀਗਾ, ਹੋਰ ਕੋਈ ਨਹੀਂ ਸੀ। ਔਰ ਸਾਰਾ ਪੰਜਾਬ ਸਾਫ਼ ਹੋ ਗਿਆ, ਚਾਰ ਚਾਰ ਲੱਖ ਵੋਟ ਤੇ ਜਿੱਤੇ ਸੀ।
ਜੀ। ਹੂੰ।
ਸੋ ਇਹ ਲੋਕਾਂ ਦੀ ਮਰਜ਼ੀ ਹੋਊਗੀ। ਲੋਕਾਂ ਅਸੀਂ ਤਾਂ ਜੋ ਵਿਧਾਨ ਹੁਣ ਬਣਾ ਰਹੇ ਹਾਂ, ਦੇਖੋ ਜਦੋਂ ਵੀ ਕੋਈ ਚੀਜ਼ ਬਣਦੀ ਹੈ, ਜਦੋਂ ਪਹਿਲਾ akali dal ਬਣਿਆ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਿਆ, ਉਦੋਂ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਸੀਗਾ।
ਜੀ।
ਹੌਲੀ ਹੌਲੀ ਜਦੋਂ ਅਸੀਂ ਪਰਿਵਾਰਵਾਦ ਆ ਗਿਆ, ਉਹਦੇ ਘਾਟਾਂ ਆ ਗਈਆਂ, ਫਿਰ ਘਾਟਾਂ ਆਉਂਦੀਆਂ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਠੀਕ ਕਰਕੇ ਚਲਾਉਣ ਦੀ।
ਜੀ।
ਤੇ ਉਹਦੇ 'ਚ ਵੀ ਦੇਖੋ, ਮੈਂ ਨਹੀਂ ਕਹਿੰਦਾ ਕਿ ਸਾਰੀ ਜ਼ਿੰਦਗੀ ਹਲੜ ਚੱਲੀ ਜਾਣਾ।
ਹੂੰ।
ਵੀਹ ਤੀਹ ਪੰਜਾਹ ਸਾਲ ਦੇ ਵਿੱਚ ਫੇਰ ਕੁਰੀਤੀਆਂ ਆਉਣਗੀਆਂ, ਫੇਰ ਕੋਈ ਬੰਦਾ ਉੱਠੂਗਾ, ਫਿਰ ਕਿਤੇ ਨਾ ਕਿਤੇ ਜਾ ਕੇ ਜਦੋਂ ਤੁਸੀਂ ਹੱਦ ਟੱਪ ਜਾਂਦੇ ਹੋ, ਆਹ ਹੁਣ ਹੱਦ ਦਾ ਬੰਨੇ ਟੱਪ ਗਏ ਅਸੀਂ, ਤਾਂ ਕਰਕੇ ਇਹ ਨੌਬਤ ਆਉਣੀ ਪਈ, ਨੌਬਤ ਵਿੱਚ ਨੌਬਤ ਆਉਂਦੀ ਨਹੀਂ ਸੀਗੀ।
ਜੀ।
ਸੋ ਫੇਰ ਇਹ ਫੇਰ ਉਹ ਹੋਊਗਾ। ਪਰ ਅੱਜ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਸਾਡੇ ਵਿੱਚ ਘਾਟਾਂ ਨੇ, ਉਹ ਘਾਟਾਂ ਅਸੀਂ ਪੂਰੀਆਂ ਕਰਕੇ ਵਧੀਆ ਤਰੀਕੇ ਨਾਲ ਚਲਾਈਏ।
ਜੀ। ਮੈਂ ਨਾ ਇੱਕ ਪਿਛਲੇ ਦਿਨੀ ਵੀਡੀਓ ਦੇਖ ਰਹੀ ਸੀ, ਇੱਕ ਸੌ ਅਠਾਰਾਂ ਸਾਲਾਂ ਦੇ ਬਜ਼ੁਰਗ ਸੀਗੇ, ਉਹਨਾਂ ਨੂੰ ਲੋਕ ਕੋਈ ਪੁੱਛਦਾ ਵੀ ਤੁਸੀਂ ਪਿਛਲੀਆਂ ਇਲੈਕਸ਼ਨਸ ਦੇ ਵਿੱਚ ਵੀ ਤੁਸੀਂ ਵੋਟ ਪਾਉਣ ਜਾਓਗੇ? ਉਹ ਕਹਿੰਦੇ ਹਾਂਜੀ। ਕਹਿੰਦੇ ਕਿਹਨੂੰ ਵੋਟ ਪਾਉਣੀ ਆ? ਉਹ ਕਹਿੰਦੇ ਜੀ ਤੱਕੜੀ ਨੂੰ ਪਾਉਣੀ ਆ। ਮਤਲਬ ਪੁਰਾਣੇ ਬਜ਼ੁਰਗ ਨੇ ਜਿਹੜੇ ਉਹ ਜਜ਼ਬਾਤੀ ਤੌਰ ਤੇ, ਭਾਵਨਾਵਾਂ ਦੇ ਤੌਰ ਤੇ ਸ਼੍ਰੋਮਣੀ akali dal ਦੇ ਨਾਲ ਜੁੜੇ ਹੋਏ ਨੇ, ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਲੱਗਦਾ ਵੀ ਲੋਕ ਇਸ ਤਰੀਕੇ ਵੀ ਜੁੜ ਪਾਉਣਗੇ ਦੁਬਾਰਾ?
ਦੇਖੋ, ਆਹੀ ਗੱਲ ਹੈ ਕਿ ਲੋਕ ਪੰਥ ਦੀ ਗੱਲ ਕਰਦੇ ਨੇ, ਤੱਕੜੀ ਦੀ ਗੱਲ ਕਰਦੇ ਨੇ। ਇਹ ਕਿਉਂ ਕਰਦੇ ਨੇ? ਕਿਉਂਕਿ ਉਹਦੇ ਨਾਲ ਜੁੜੇ ਹੋਏ ਨੇ, ਪੰਥ ਨਾਲ ਜੁੜੇ ਹੋਏ ਨੇ।
ਜੀ।
ਉਹਨਾਂ ਦੇ ਮਨ ਦੇ ਵਿੱਚ ਅਸੀਂ ਜਦੋਂ ਵੀ ਤੁਰਦੇ ਹਾਂ ਤਾਂ ਅਸੀਂ ਵੀਹ ਪਰਸੈਂਟ ਵੋਟ ਆਪਣੀ ਨਾਲ ਲੈ ਕੇ ਚੱਲਦੇ ਹਾਂ।
ਹਾਂਜੀ।
ਉਹ ਪੰਥਕ ਵੋਟ ਹੈ, ਉਹਨਾਂ ਨੇ ਪੰਥ ਨੂੰ ਹੀ ਪਾਉਣੀ ਹੈ, ਹੋਰ ਕਿਸੇ ਨੂੰ ਪਾਉਣੀ ਨਹੀਂ ਹੈ।
ਜੀ।
ਪਰ ਅਸੀਂ ਹੁਣ ਪੰਥ ਤੋਂ ਇੰਨੇ ਦੂਰ ਚਲੇ ਗਏ ਕਿ ਸਾਡੀ ਜੇ ਐਤਕੀ ਗਿਣਤੀ ਕਰ ਲਈਏ ਤਾਂ ਅੱਠ ਨੌ ਪਰਸੈਂਟ ਵੋਟ ਰਹਿ ਗਈ,
ਜੀ।
ਤੇ ਇਹਦਾ ਮਤਲਬ ਪੰਥਕ ਵੋਟ ਟੁੱਟੀ ਹੈ ਨਾ। ਦੇਖੋ, ਸਾਡੀਆਂ ਦੋ ਤਿੰਨ ਵੋਟਾਂ ਪੱਕੀਆਂ ਸੀਗੀਆਂ। ਕਿਸਾਨੀ ਦੀ ਵੋਟ ਸਾਡੀ ਸੌ ਪਰਸੈਂਟ ਪੱਕੀ ਸੀ, ਜਿਹੜੀ ਸਾਡੀ ਬਿਲਕੁਲ ਟੁੱਟੀ। ਪੰਥ ਦੀ ਵੋਟ ਸਾਡੀ ਪੱਕੀ ਸੀਗੀ, ਉਹ ਸਾਡੇ ਭਾਈਚਾਰੇ ਦੀ ਵੋਟ ਪੱਕੀ ਸੀਗੀ। ਜਿਹੜਾ ਵੋਟਾਂ ਉਹ ਸਾਤੋਂ ਦੂਰ ਵਗ ਗਈਆਂ। ਦੂਰ ਕਿਉਂ ਵਗ ਗਈਆਂ? ਕਿਉਂਕਿ ਸਾਡੇ ਕੰਮ ਇਦਾਂ ਦੇ ਕਰ ਲਿਆ ਸੀ ਅਸੀਂ ਪੰਥ ਨੂੰ ਟੁੱਟ ਗਏ।
ਜੀ।
ਸੋ ਜਦੋਂ ਇਹ ਜਿਹੜੇ ਬਜ਼ੁਰਗ ਨੇ, ਹਾਲੇ ਇਹਨਾਂ ਨੂੰ ਨਹੀਂ ਉਹ ਉਸ ਚੀਜ਼ ਦਾ ਪਤਾ, ਲੋਕ ਜਾਣਗੇ, ਲੋਕਾਂ ਦੇ ਵਿੱਚ ਗੱਲ ਹੋਊਗੀ ਕਿ ਜੀ ਹੁਣ ਸਾਡੇ ਹੀ ਗੱਲ ਤਾਂ ਹਾਲੇ ਸ਼ੁਰੂ ਹੋਈ ਹੈ।
ਜੀ।
ਤੁਸੀਂ ਦੇਖੋ ਵੀ ਥੋੜੇ ਦਿਨਾਂ ਦੇ ਵਿੱਚ ਵੀਹ ਲੱਖ ਚੌਦਾਂ ਹਜ਼ਾਰ ਪਰਚੀ ਵੰਡੀ ਜਾਣੀ ਕੋਈ ਛੋਟੀ ਗੱਲ ਥੋੜ੍ਹਾ ਹੈ।
ਹਾਂਜੀ।
ਹਾਲੇ ਤਾਂ ਸਾਡਾ ਸ਼ੁਰੂਆਤ ਹੋਈ ਹੈ, ਇਹ ਕਿੱਥੇ ਤੱਕ ਗੱਲ ਖੜਦੀ ਹੈ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਲੋਕ ਕਹਿੰਦੇ ਜੀ ਪਰਚੀਆਂ ਭੇਜੋ,
ਜੀ।
ਚਾਅ ਨਾਲ ਭੇਜਦੇ ਨੇ। ਹੁਣ ਲੋਕ ਘਰੇ ਆਉਂਦੇ ਨੇ, ਕਈ ਸਾਨੂੰ ਪਰਚੇ ਦਿਓ, ਕਈ ਵਾਰ ਸਾਡੇ ਕੋਲ ਹੁੰਦੀਆਂ ਨਹੀਂ, ਅਸੀਂ ਕਹਿੰਦੇ ਕੋਈ ਨਾ ਤੇਰੇ ਕੋਲ ਘਰ ਭੇਜ ਦਾਂਗੇ।
ਜੀ।
ਅ ਇੱਕ ਹੋਰ ਗੱਲ ਰੱਖੜਾ ਸਾਹਿਬ, ਲੋਕ ਬਹੁਤ ਸਾਰੇ ਲੋਕ ਇਹ ਕਮੈਂਟ ਵੀ ਕਰਦੇ ਸੀ ਪਿਛਲੀਆਂ ਵੀਡੀਓਜ਼ ਤੇ, ਉਹ ਕਹਿੰਦੇ ਵੀ ਰੱਖੜਾ ਸਾਹਿਬ ਦੀ ਮੋਦੀ ਸਾਹਿਬ ਦੇ ਨਾਲ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਨਾਲ ਤੇ ਅਮਿਤ ਸ਼ਾਹ ਜੀ ਦੇ ਨਾਲ ਬਹੁਤ ਨੇੜਤਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੇੜਤਾ ਕਿਸੇ ਤਰੀਕੇ ਦਿਖ ਵੀ ਸਕਦੀ ਆ।
ਦੇਖੋ, ਕਹਿਣ ਲਈ ਤਾਂ ਬੰਦਾ ਕੁਝ ਵੀ ਕਹਿ ਦੇਵੇ।
ਜੀ।
ਸਾਡਾ ਅਲਾਇੰਸ ਕਿੰਨਾ ਚਿਰ ਰਿਹਾ? ਇੱਕੋ ਇੱਕ ਸ਼੍ਰੋਮਣੀ akali dal ਸੀ ਜਿਹਨੇ ਅਨਕੰਡੀਸ਼ਨਲ ਸਪੋਰਟ ਕੀਤੀ ਸੀ ਉਹਨਾਂ ਦੀ।
ਜੀ।
ਅਦਰਵਾਈਜ਼ ਤਾਂ ਬਰਨਾਲਾ ਸਾਹਿਬ ਨੂੰ ਉਦੋਂ ਪ੍ਰਾਈਮ ਮਿਨਿਸਟਰ ਬਣਾਉਣ ਦੀ ਗੱਲ ਚੱਲ ਪਈ ਸੀ, ਫਿਰ ਅਸੀਂ ਜਾ ਕੇ ਅਨਕੰਡੀਸ਼ਨਲ ਸਪੋਰਟ ਕਰਤੀ ਤੇ ਚਲੋ ਉਹ ਗੱਲ ਵਿਚਾਲੇ ਰਹਿ ਗਈ।
ਹਾਂਜੀ।
ਮੋਦੀ ਨਾਲ ਕਿਹਦੀ ਜ਼ਿਆਦਾ ਆੜੀ ਰਹੀ, ਕਿਹਦੀ ਉਹ ਰਿਹਾ, ਮੈਂ ਤਾਂ ਮੋਦੀ ਸਾਹਿਬ ਨੂੰ ਅੱਜ ਤੱਕ ਮਿਲਿਆ ਹੀ ਨਹੀਂ, ਇੱਕ ਵਾਰ ਵੀ ਨਹੀਂ ਮਿਲਿਆ।
ਅੱਛਾ ਜੀ।
ਅਮਿਤ ਸ਼ਾਹ ਨੂੰ ਮੈਂ ਇੱਕ ਵਾਰ ਮਿਲਿਆ, ਇੱਕ ਵਾਰ ਵੀ ਮੈਂ ਸੁਖਬੀਰ ਦੇ ਕਹੇ ਤੇ ਗਿਆ, ਕਿਸਾਨਾਂ ਦੀ ਗੱਲ ਕਰਨ ਗਿਆ। ਜੇ ਇੱਕ ਗੱਲ ਮੇਰੇ ਨਾਲ ਕਿਸਾਨਾਂ ਦੀ ਗੱਲ ਕਰਨ ਕਰਨ ਆਪਾਂ ਕਹਿ ਦਿੰਦੇ ਆ, ਜਾਂ ਉਦੋਂ ਇਹ ਸੁਖਬੀਰ ਅਲਾਇੰਸ ਦੀ ਗੱਲ ਕਰਦਾ ਸੀ ਉਹਦੀ ਗੱਲ ਕਹਿੰਦੇ ਆ, ਫਿਰ ਤਾਂ ਬਾਕੀ ਗੱਲ ਠੀਕ ਹੈ।
ਹਾਂਜੀ।
ਜੇ ਇਹ ਇਹੀ ਗੱਲ ਹੈ ਕਿ ਅੱਜ ਆ ਵਿਆਹ ਤੇ ਕਿੰਨੇ ਕੁ ਲੋਕ ਆਏ ਸੀ, ਸਾਰਾ ਬੀਜੇਪੀ ਇਕੱਠੀ ਹੋਈ ਵੀ ਸੀ, ਕੋਈ ਰਿਹਾ ਸੀ ਜਿਹੜਾ ਨਾ ਆਇਆ ਹੋਵੇ? ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਅੰਤਰ। ਹੋਰ ਸਾਨੂੰ ਕਹਿਣਗੇ ਕੀ ਉਹ? ਸਾਨੂੰ ਚੋਰ ਨਹੀਂ ਕਹਿ ਸਕਦੇ, ਸਾਨੂੰ ਠੱਗ ਨਹੀਂ ਕਹਿ ਸਕਦੇ, ਸਾਨੂੰ ਹੋਰ ਨਹੀਂ ਕੁਝ ਕਹਿ ਸਕਦੇ। ਆਈ ਆਹੀ ਗੱਲ ਹੈ ਇੱਕ ਉਹਨਾਂ ਕੋਲ।
ਜੀ।
ਔਰ ਉਹ ਕਿੰਨੇ ਕੁ ਵਾਰ ਮਿਲੇ ਨੇ, ਕਿੰਨੇ ਕੁ ਵਾਰ ਨਹੀਂ ਮਿਲੇ, ਉਹਦਾ ਗਿਣਤੀ ਹੈ ਹੀ ਨਹੀਂ। ਉਹਦਾ ਪਰਿਵਾਰ ਵਾਂਗੂ ਵਰਤਦੇ ਸੀ, ਔਰ ਉਦੋਂ ਤਾਂ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੈ, ਟੁੱਟ ਹੀ ਨਹੀਂ ਸਕਦਾ ਇਹ।
ਹਾਂਜੀ। ਜੀ। ਅ ਅਖੀਰ ਤੇ ਤੁਸੀਂ ਸੰਗਤ ਨੂੰ ਕੋਈ ਬੇਨਤੀ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਉਹ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਾਂ ਨੂੰ ਪੰਥ ਦੀ ਗੱਲ ਕਰਨੀ ਚਾਹੀਦੀ ਹੈ। ਆਪਣੇ ਲਈ ਸ਼੍ਰੀ ਅਕਾਲ ਤਖਤ ਸਭ ਤੋਂ ਵੱਡੀ ਗੱਲ ਹੈ। ਜੇ ਸਾਡੇ 'ਚ ਵੀ ਕਿਤੇ ਘਾਟ ਆ ਤਾਂ ਸਾਨੂੰ ਵੀ ਦੱਸ ਦੇਣਾ ਚਾਹੀਦਾ ਹੈ ਕਿ ਆਹ ਘਾਟ ਹੈ, ਆਹ ਤੁਸੀਂ ਪੂਰੀ ਕਰੋ ਆਪਣੀ।
ਹਾਂਜੀ।
ਦੇਖੋ, ਘਾਟ ਕੋਈ ਅਸੀਂ ਕੋਈ ਸੱਤੇ ਗੱਲਾਂ ਸੂਨ ਥੋੜ੍ਹੋ ਆ, ਸਾਡੇ 'ਚ ਵੀ ਗਲਤੀਆਂ ਹੋ ਸਕਦੀਆਂ ਨੇ।
ਜੀ।
ਉਹ ਸਰਕਾਰ ਦੇ ਵਿੱਚ ਅਸੀਂ ਪਾਰਟ ਰਹੇ ਹਾਂ, ਪਾਰਟ ਰਹੇ ਹਾਂ, ਪਰ ਜਿਹੜੀਆਂ ਆਹ ਬਲੰਡਰ 'ਚ ਹੋਈਆਂ ਗਲਤੀਆਂ ਹੋਈਆਂ, ਇਹਦਾ ਸਾਡੇ ਕੋਈ ਲਾਗਾ ਦੇਗਾ ਨਹੀਂ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਇਹੀ ਗੱਲ ਕਿਹਾ ਕਿ ਇਹਨਾਂ ਗੱਲਾਂ ਦੇ ਵਿੱਚ ਸਾਡਾ ਕੋਈ ਲਾਗਾ ਦੇਗਾ ਹੈ ਨਹੀਂ।
ਜੀ।
ਪਰ ਅਸੀਂ ਵਿਦਇਨ ਪਾਰਟੀ ਗੱਲ ਕਰਦੇ ਰਹੇ, ਕਹਿੰਦੇ ਰਹੇ ਬਹੁਤ ਕੁਝ, ਪਰ ਅਸੀਂ ਉਦੋਂ ਖੜੇ ਹੋ ਕੇ ਬੋਲੇ ਨਹੀਂ, ਬਾਹਰ ਆ ਕੇ ਨਹੀਂ ਬੋਲੇ।
ਹਾਂਜੀ।
ਤੇ ਉਹਦੀ ਸਜ਼ਾ ਅਸੀਂ ਜੋ ਬਣਦੀ ਹੈ ਉਹ ਸਾਨੂੰ ਦੇ ਦਿਓ, ਔਰ ਉਹਦੀ ਲਈ ਉਹਨਾਂ ਨੇ ਸਾਨੂੰ ਸੇਵਾ ਲਾਈ, ਉਹ ਸੇਵਾ ਅਸੀਂ ਕੀਤੀ ਹੈ।
ਜੀ ਜੀ। ਅ, ਜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਇਸ ਪਾਰਟੀ ਦੇ ਵਿੱਚ ਵੀ ਕੋਈ ਲੀਡਰਸ਼ਿਪ ਜਾਂ ਕੋਈ ਲੀਡਰ ਗਲਤੀ ਕਰਦਾ ਤਾਂ ਉਹਦੇ ਲਈ ਸਖਤੀ ਵਰਤੀ ਜਾਊਗੀ?
ਇਹ ਕੋਈ ਦੋ ਰਾਏ ਨਹੀਂ ਜੀ, ਆਪਣੇ ਆਪ ਹੀ ਆਊਟ ਹੋ ਜਾਊਗਾ।
ਜੀ।
ਜਿਹੜਾ ਇੱਕ ਅਸੀਂ ਏਮ ਲੈ ਕੇ ਚੱਲੇ ਹਾਂ, ਉਹ ਏਮ ਤੋਂ ਜਿਹੜਾ ਬੰਦਾ ਭੱਜੂਗਾ ਉਹ ਬਾਹਰ ਨਿਕਲ ਜੂਗਾ।
ਹਾਂਜੀ।
ਜਿਨ ਜਿਨ ਸਾਡੀ ਬਹੁਤ ਨਹੀਂ ਹੋਊਗਾ। ਦੇਖੋ, ਸਾਡੀ ਕੋਈ ਸਾਡੇ ਕੋਈ ਐਡਾ ਵੱਡਾ ਲੀਡਰ ਤਾਂ ਹੈ ਨਹੀਂ ਕਿ ਜਿਹੜਾ ਕਹੂਗਾ ਮੈਂ ਐਂ ਕਰਨਾ ਹੈ।
ਹਮ,
ਤੇ ਉਹ ਤਾਂ ਉਸ ਉਦੋਂ ਉਹਨਾਂ ਦੇ ਨਾਲ ਹੈਗਾ ਕਿ ਵੀ ਇੱਕੋ ਹੀ ਲੀਡਰ ਹੈ, ਉਹਨੇ ਜੋ ਕਹਿਤਾ ਉਹੀ ਹੁਕਮਨਾਮਾ ਹੈ। ਸਾਡੀ ਤਾਂ ਉਹ ਹੈ ਹੀ ਨਹੀਂ, ਤੇ ਅਸੀਂ ਤਾਂ ਸਾਰੇ ਬਰਾਬਰ ਦੇ ਲੀਡਰ ਹਾਂ, ਤੇ ਕੋਈ ਕਿਸੇ ਦੀ ਹਿੰਮਤ ਹੈ ਹੀ ਨਹੀਂ।
ਜੀ। ਜੀ।
ਸਾਡੇ ਤਾਂ ਆ ਹੀ ਉਹ ਰਹੇ ਨੇ ਜਿਹੜੇ ਸ਼੍ਰੀ ਅਕਾਲ ਤਖਤ ਨਾਲ ਜੁੜੇ ਹੋਏ ਨੇ, ਜਿਹੜੇ ਧਰਮ ਨਾਲ ਜੁੜੇ ਹੋਏ ਨੇ, ਜੋ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਨੇ। ਦੂਏ ਬੰਦੇ ਸਾਡੇ ਨਾਲ ਆ ਹੀ ਨਹੀਂ ਰਹੇ, ਦੂਏ ਤਾਂ ਉੱਧਰ ਖੜੇ ਨੇ।
ਹਾਂਜੀ। ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਬੇਟੇ, thank you.